Prabh kaur ਅਤੇ ਨਿਸ਼ਾਨ ਖਹਿਰਾ, ਜੋ ਕਿ ਮਸ਼ਹੂਰ ਵਲੌਗਰ ਅਤੇ ਇਨਫਲੂਐਂਸਰ ਹਨ, ਉਹਨਾਂ ਨੂੰ ਕੌਣ ਨਹੀਂ ਜਾਣਦਾ। ਹਮੇਸ਼ਾ ਆਪਣੀਆਂ ਵੀਡੀਓਜ਼ ਰਾਹੀਂ ਸੋਸ਼ਲ ਮੀਡੀਆ ਤੇ ਛਾਏ ਰਹਿੰਦੇ ਹਨ ਤੇ ਹਾਲ ਹੀ ਦੇ ਵਿੱਚ Prabh kaur ਦੀ ਰੋਂਦੀ ਦੀ ਇੱਕ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਹੇਠਾਂ ਲੋਕਾਂ ਨੇ ਭਾਵੁਕ ਟਿੱਪਣੀਆਂ ਵੀ ਕੀਤੀਆਂ ਹਨ। ਜਿਵੇਂ ਹੀ ਇਹ ਵੀਡੀਓ Prabh kaur ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਪੋਸਟ ਕੀਤੀ ਤਾਂ ਫੈਨਸ ਨੇ ਲਾਈਕਾਂ ਅਤੇ ਸ਼ੇਅਰਾਂ ਦੀ ਬਾਰਿਸ਼ ਕਰ ਦਿੱਤੀ। ਤੁਹਾਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਰੱਖੜੀ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ ਸੀ। ਹਰ ਭੈਣ ਨੇ ਆਪਣੇ ਵੀਰ ਦੇ ਗੁੱਟ ਤੇ ਰੱਖੜੀ ਬੰਨ੍ਹੀ, ਪਰ Prabh kaur, ਜੋ ਕਿ ਇਸ ਵੇਲੇ ਵਿਦੇਸ਼ ਵਿੱਚ ਰਹਿ ਰਹੀ ਹੈ, ਇਸ ਤਿਉਹਾਰ ਤੇ ਖੁਸ਼ੀ ਦੀ ਬਜਾਏ ਉਦਾਸੀ ਦੇ ਮਾਹੌਲ ਵਿੱਚ ਰਹੀ। ਭਰਾ ਦੀ ਗੈਰ ਮੌਜੂਦਗੀ ਨੇ ਉਸ ਦੇ ਚਿਹਰੇ ਤੋਂ ਮੁਸਕਾਨ ਖੋਹ ਲਈ। ਦਰਅਸਲ ਰੱਖੜੀ ਦੇ ਦਿਨ ਆਪਣੇ ਭਰਾ ਕੋਲ ਨਾ ਹੋਣਾ ਕਿਸੇ ਵੀ ਭੈਣ ਲਈ ਵੱਡਾ ਦਰਦ ਹੁੰਦਾ ਹੈ। Prabh kaur ਦੇ ਭਰਾ ਨੇ ਵੀਡੀਓ ਕਾਲ ਰਾਹੀਂ ਉਸ ਦੇ ਹੱਥ ਤੇ ਵਰਚੁਅਲ ਰੱਖੜੀ ਬੰਨ੍ਹੀ। ਇਹ ਦ੍ਰਿਸ਼ ਦੇਖ ਕੇ Prabh kaur ਆਪਣੀਆਂ ਭਾਵਨਾਵਾਂ ਤੇ ਕਾਬੂ ਨਾ ਰੱਖ ਸਕੀ ਅਤੇ ਅੱਥਰੂਆਂ ਨਾਲ ਰੋ ਪਈ। ਵੀਡੀਓ ਵਿੱਚ ਇਹ ਪਲ ਸਾਫ਼ ਤੌਰ ਤੇ ਮਹਿਸੂਸ ਕੀਤੇ ਜਾ ਸਕਦੇ ਹਨ। ਫੈਨਸ ਨੇ ਵੀ ਇਸ ਵੀਡੀਓ ਤੇ ਕਾਫੀ ਸੰਵੇਦਨਸ਼ੀਲ ਟਿੱਪਣੀਆਂ ਕੀਤੀਆਂ। ਹਰ ਕੋਈ ਭਾਵੁਕ ਕਮੈਂਟ ਕਰ ਰਿਹਾ ਹੈ। ਅਸਲ ਵਿੱਚ ਇਹਨਾਂ ਖਾਸ ਦਿਨਾਂ ਤੇ ਭਰਾਵਾਂ ਦੀ ਗੈਰ ਮੌਜੂਦਗੀ ਹੋਣਾ ਦਾ ਦੁੱਖ ਸਿਰਫ ਉਹੀ ਮਹਿਸੂਸ ਕਰ ਸਕਦੀਆਂ ਨੇ ਜੋ ਇਸ ਨੂੰ ਜੀ ਰਹੇ ਹੁੰਦੇ ਹਨ। ਰੋਜ਼ਗਾਰ ਅਤੇ ਜੀਵਨ ਦੀਆਂ ਲੋੜਾਂ ਪੂਰੀਆਂ ਕਰਨ ਲਈ ਇਨਸਾਨ ਕਿਤੇ ਵੀ ਚਲਾ ਜਾਂਦਾ ਹੈ। ਇਹ ਸਭ ਕਿਸਮਤ ਦੀ ਖੇਡ ਹੈ। ਸਾਡੇ ਵੱਲੋਂ ਵੀ Prabh kaur ਨੂੰ ਬਹੁਤ ਹੌਸਲਾ ਅਤੇ ਤੁਸੀਂ ਇਸ ਵੀਡੀਓ ਦੇ ਬਾਰੇ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।